ਇੰਜ ਲੱਗੇ ਜਿਵੇਂ ਸਾਲ ਦਾ ਅਖੀਰ ਆ, ਰੁੱਖਾਂ ਵਾਂਗੂ ਸੁੱਕ ਚੱਲੇ ਆਂ। ਕੋਰੇ ਠੰਡ ਨਾਲ ਝੜੇ ਪੀਲੇ ਪੱਤਿਆਂ ਦੇ ਵਾਂਗਰਾਂ ਮੁੱਕ ਚੱਲੇ ਆਂ। ਸਾਡੀ ਟਾਹਣੀਆਂ 'ਤੇ ਗਾਉਣਾ ਨਾ ਪਰਿੰਦਿਆਂ ਨੇ, ਸਾਡੀ ਟਾਹਣੀਆਂ 'ਤੇ ਗਾਉਣਾ ਨਾ ਪਰਿੰਦਿਆਂ ਨੇ, ਕਿਵੇਂ ਅਸੀਂ ਜਰ ਜਾਵਾਂਗੇ। ਸਾਡੀ ਆਈ ਆ ਮੌਤ ਨੇੜੇ ਸੱਜਣਾ, ਮਰ ਜਾਵਾਂਗੇ। ਸਾਡੀ ਜ਼ਿੰਦਗੀ ਦਾ ਦਿਨ ਹੁਣ ਢਲਿਆ, ਮੱਧਮ ਜਿਹੀ ਲੋ ਹੋ ਗਈ। ਚੁੱਪ ਚਾਂਦ ਖਾਮੋਸ਼ ਜਿਹੀ ਸ਼ਾਮ ਤੋਂ ਦੁਪਹਿਰ ਹੈ ਲਕੋ ਹੋ ਗਈ। ਰਾਤ ਉਡੀਕਦੀ ਆ, ਰਾਤ ਉਡੀਕਦੀ ਆ ਬਾਹਾਂ ਨੂੰ ਖਿਲਾਰ ਕੇ, ਨੀਂਦ ਆਈ ਘਰ ਜਾਵਾਂਗੇ। ਸਾਡੀ ਆਈ ਆ ਮੌਤ ਨੇੜੇ ਸੱਜਣਾ, ਮਰ ਜਾਵਾਂਗੇ। ਕਦੇ ਬਲਦੀ ਸੀ ਲਟਾ ਲਟ ਅਗਨੀ, ਕਦੇ ਅਸੀਂ ਸ਼ੋਲੇ ਲੱਗਦੇ। ਹੁਣ ਬੁਝਣੇ ਤੇ ਆਈ ਸਾਡੀ ਅੱਗ ਆ ਤੇ ਰਾਖ ਵਾਲੇ ਕੋਲੇ ਲੱਗਦੇ। ਅਸੀਂ ਚਿਤਾ ਉੱਤੇ ਜਾਣ ਨੂੰ ਉਤਾਵਲੇ, ਉੱਥੇ ਅੱਗ ਫੜ ਜਾਵਾਂਗੇ। ਸਾਡੀ ਆਈ ਆ ਮੌਤ ਨੇੜੇ ਸੱਜਣਾ, ਮਰ ਜਾਵਾਂਗੇ। ਗੁੱਸਾ ਆਊਗਾ ਜਾਂ ਆਊਗਾ ਪਿਆਰ, ਜਾਂ ਆਊ ਸਾਡੀ ਯਾਦ ਹੀ ਸਹੀ। ਪਿਆਰ ਕਰੇਗਾ ਸਾਨੂੰ ਦਿਲ ਤੋਂ, ਮਰਨੇ ਤੋਂ ਬਾਅਦ ਹੀ ਸਹੀ। ਉਦੋਂ ਲੱਭਿਆ ਵੀ ਲੱਭੂ ਇਕਬਾਲ ਨਾ, ਉਦੋਂ ਲੱਭਿਆ ਵੀ ਲੱਭੂ ਇਕਬਾਲ ਨਾ, ਆਜ਼ਾਦ ਤੈਨੂੰ ਕਰ ਜਾਵਾਂਗੇ। ਸਾਡੀ ਆਈ ਆ ਮੌਤ ਨੇੜੇ ਸੱਜਣਾ, ਮਰ ਜਾਵਾਂਗੇ, ਮਰ ਜਾਵਾਂਗੇ।